ਪੰਜਾਬ ਦੇ ਕਾਲਜਾਂ ਦੇ ਵਿੱਚ ਐਡਮਿਸ਼ਨਸ ਦੇ ਵਿੱਚ ਬੜ੍ਹੋਤਰੀ ਜਿਹੜੀ ਹੈ ਦੇਖਣ ਨੂੰ ਮਿਲੀ ਹੈ। ਹੁਣ ਯੂਥ ਜਿਹੜਾ ਹੈ ਪੰਜਾਬ ਦੇ ਕਾਲਜਿਸ ਦੇ ਵਿੱਚ ਵੀ ਜਿਹੜੀ ਹੈ ਐਡਮਿਸ਼ਨ ਲੈਂਦਾ ਹੋਇਆ ਨਜ਼ਰ ਆ ਰਿਹਾ। ਅੱਜ ਅਸੀਂ ਜਲੰਧਰ ਦੇ ਸਭ ਤੋਂ ਮਸ਼ਹੂਰ ਕਾਲਜ ਲਾਇਲਪੁਰ ਖਾਲਸਾ ਕਾਲਜ ਦੇ ਵਿਖੇ ਮੌਜੂਦ ਹਾਂ, ਜਿੱਥੇ ਸਾਡੇ ਨਾਲ ਪ੍ਰਿੰਸੀਪਲ ਡਾਕਟਰ ਜਸਪਾਲ ਜੀ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਸਰ, ਕਿਵੇਂ ਵੇਖਦੇ ਹੋ, ਹੁਣ ਕਾਫੀ ਸਾਲਾਂ ਤੋਂ ਜਿਵੇਂ ਬੱਚਿਆਂ ਦਾ ਰੁਝਾਨ ਕਾਲਜਿਸ 'ਚ ਐਡਮਿਸ਼ਨ ਲਈ ਘੱਟ ਰਿਹਾ ਸੀ, ਓਵਰਸੀਜ਼ ਵੱਲ ਵੱਧ ਰਿਹਾ ਸੀ, ਇਸ ਵਾਰ ਐਡਮਿਸ਼ਨਸ ਦੇ ਵਿੱਚ ਕਿੰਨੀ ਕੁ ਬੜ੍ਹੋਤਰੀ ਜਿਹੜੀ ਦੇਖਣ ਨੂੰ ਮਿਲੀ ਹੈ?
ਸਭ ਤੋਂ ਪਹਿਲਾਂ ਮੈਂ ਡੇਲੀ ਪੋਸਟ, ਤੁਸੀਂ ਸਾਡੇ ਕਾਲਜ ਦੇ ਵਿੱਚ ਆਏ, ਮੈਂ ਸਵਾਗਤ ਕਰਦਾ। ਜਿਹੜਾ ਤੁਸੀਂ ਸਵਾਲ ਪੁੱਛਿਆ ਵੀ ਇਸ ਸਾਲ ਐਡਮਿਸ਼ਨ ਦਾ ਕੀ ਆ, ਉਹ ਐਡਮਿਸ਼ਨ ਸਾਡੇ ਚੱਲ ਰਹੀ ਹੈ ਤਕਰੀਬਨ ਮਈ ਮਹੀਨੇ ਤੋਂ। ਮਈ, ਜੂਨ, ਜੁਲਾਈ, 3 ਮਹੀਨੇ ਐਡਮਿਸ਼ਨ ਦੇ ਕੰਪਲੀਟ ਹੋ ਗਏ। ਉਹ ਹੁਣ ਤੱਕ ਇਹੋ ਰੁਝਾਨ ਦੇਖਣ ਦੇ ਵਿੱਚ ਆਇਆ ਕਿ ਇਸ ਸਾਲ ਪਿਛਲੇ ਸਾਲਾਂ ਦੇ ਕੰਪੈਰੀਟਿਵਲੀ ਜਿਹੜੇ ਕੁਛ ਮੈਰੀਟੋਰੀਅਸ ਬੱਚੇ ਆ, ਪੜ੍ਹਨ ਵਾਲੇ ਬੱਚੇ ਆ, ਖਾਸ ਕਰਕੇ ਉਹ 'ਚ ਸਾਡੀ ਬੀਕੌਮ ਆ, ਕੰਪਿਊਟਰ ਆ, ਮਲਟੀਮੀਡੀਆ ਕੋਰਸਿਸ ਨੇ, ਕੰਪਿਊਟਰ ਦੇ ਨਾਲ ਰਿਲੇਟਡ ਨੇ, ਜਰਨਲਿਜ਼ਮ ਦਾ ਕੋਰਸ ਆ ਸਾਡੇ ਕਾਲਜ ਦੇ ਵਿੱਚ, ਉਹਨਾਂ ਦੇ ਵਿੱਚ ਸੀਟਾਂ ਆਲਮੋਸਟ, BPT ਸਭ ਤੋਂ ਪਹਿਲਾਂ ਸਾਡੇ ਜਿਹੜੀਆਂ ਸੀਟਾਂ ਫੁੱਲ ਹੋਈਆਂ। ਸੋ ਪ੍ਰੋਫੈਸ਼ਨਲ ਜਿਹੜੇ ਟਾਈਪ ਕੋਰਸ ਆ, ਉਹਨਾਂ ਦੇ ਵਿੱਚ ਵੀ ਇਸ ਵਾਰ ਸੀਟਾਂ ਸਾਡੇ ਪੂਰੀਆਂ ਹੁਣ ਤੱਕ ਹੋ ਚੁੱਕੀਆਂ। ਬਾਕੀ ਜਿਹੜੀਆਂ ਕਲਾਸਾਂ, ਬਹੁਤ ਸਾਰੀਆਂ ਕਲਾਸਿਸ ਦੇ ਵਿੱਚ ਕੰਪਿਊਟਰ 'ਚ, ਕਾਮਰਸ ਵਿੱਚ ਅਤੇ BA ਵਿੱਚ ਅਤੇ MA ਵਿੱਚ, ਉਹਨਾਂ ਦੇ ਵਿੱਚ ਦਾਖਲਾ ਚੱਲ ਰਿਹਾ ਹੈ। ਮੋਟੇ ਰੂਪ ਵਿੱਚ ਇਹ ਕਹੀਏ ਕਿ ਇਸ ਵਾਰ ਥੋੜ੍ਹਾ ਜਿਹਾ ਪੋਜ਼ੀਟਿਵ ਰਿਸਪੋਂਸ ਕੰਪੈਰੀਟਿਵਲੀ ਪਿਛਲੇ ਸਾਲਾਂ ਦੇ ਲੱਗਦਾ ਆ।
ਪਰਸੈਂਟੇਜ ਦੀ ਜੇਕਰ ਗੱਲ ਕਰੀਏ, ਕੀ ਲੱਗਦਾ ਹੁਣ ਤੱਕ ਕਿੰਨੇ ਕੁ ਪਰਸੈਂਟ ਜਿਹੜੀ ਹੈ ਐਡਮਿਸ਼ਨਸ ਦੇ ਵਿੱਚ ਬੜ੍ਹੋਤਰੀ ਹੋਈ ਹੈ ਜਾਂ ਵਾਧਾ ਹੋਇਆ?
ਇਹ ਅੱਜ ਦੀ ਡੇਟ ਤੱਕ ਅਸੀਂ, ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ ਕਿ ਜਿਹੜੇ ਜਿੱਦਾਂ BSc medical, non medical ਅੱਗੇ ਬਹੁਤ ਘੱਟ ਸੀ ਬੱਚੇ ਸਾਡੇ ਕੋਲ, ਅਤੇ BSc biotechnology ਦੇ ਵਿੱਚ, BSc computer science ਦੇ ਵਿੱਚ, ਉਹਨਾਂ ਦੇ ਵਿੱਚ ਸਾਡੇ ਕਾਫੀ ਅੱਛਾ ਰਿਸਪੋਂਸ ਆ। 10 ਤੋਂ 15% ਤੱਕ ਕਹਿ ਸਕਦੇ ਕਿ ਇਸ ਵੇਲੇ ਜਿਹੜੀ ਸਾਨੂੰ ਪੋਜ਼ੀਟਿਵ ਰਿਸਪੋਂਸ ਦਿਸ ਰਿਹਾ ਆ ਕਿ ਇਸ ਸਾਲ ਦੇ ਵਿੱਚ ਹੋਏਗਾ।
ਮਤਲਬ ਆਪਾਂ ਕਹਿ ਸਕਦੇ ਹਾਂ ਕਿ ਜਿੱਥੇ ਸਟੂਡੈਂਟਸ ਦਾ ਰੁਝਾਨ ਪਹਿਲਾਂ ਪਲੱਸ 2 ਤੋਂ ਬਾਅਦ ਬਾਹਰ ਜਾਣ ਦਾ ਸੀ, ਹੁਣ ਪੰਜਾਬ ਦੇ ਕਾਲਜਿਸ ਦੇ ਵਿੱਚ ਰਹਿ ਕੇ ਹੀ ਬੱਚੇ ਪੜ੍ਹਨਾ ਚਾਹੁੰਦੇ ਨੇ।
ਹੈਗਾ ਥੋੜ੍ਹਾ ਟਰੈਂਡ ਇਹੋ ਦੇਖਣ ਨੂੰ ਮਿਲ ਰਿਹਾ ਆ ਕਿ ਅਬਰੋਡ ਜਾਣ ਦਾ ਜਿਹੜਾ, ਜਿਸ ਤਰ੍ਹਾਂ ਅਸੀਂ ਦੇਖਦੇ ਸੀਗੇ ਇੱਥੇ ਜਦੋਂ ਅਸੀਂ ਆਈ ਜਾਈਦਾ ਵੀ ਆ, ਬਾਜ਼ਾਰ ਦੇ ਵਿੱਚ ਵੀ ਆ, ਬੱਸ ਸਟੈਂਡ ਦੇ ਨੇੜੇ ਤੇੜੇ ਆਈਲੈਟਸ ਬਹੁਤ ਸੈਂਟਰ ਸੀਗੇ, ਬੜੇ ਬੱਚੇ ਉਹਨਾਂ 'ਚੋਂ ਨਿਕਲਦੇ ਸੀ, ਆਉਂਦੇ ਜਾਂਦੇ ਸੀ, ਰਸ਼ ਦਿਸਦਾ ਹੁੰਦਾ ਸੀ। ਉੱਥੇ ਵੀ ਘੱਟ ਆ। ਉਹ ਆਫ ਕੋਰਸ ਹੈ, ਜੇ ਜਾਣਾ ਬੱਚਿਆਂ ਨੇ ਤਾਂ ਅੱਗੇ ਕੈਰੀਅਰ ਬਣਾਉਣਾ ਹੀ ਆ ਨਾ, ਉਹਨਾਂ ਵਿੱਚ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਹੀ ਆਉਣਾ। ਇਸ ਵਾਰ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ, ਇਸ ਵਾਰ ਹੈ ਪੋਜ਼ੀਟਿਵ ਰਿਸਪੋਂਸ ਆ ਹੋ ਸਕਦਾ।
ਸਰ, ਜਿਵੇਂ ਹੁਣ ਐਡਮਿਸ਼ਨਸ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ, ਅੱਗੇ ਆਉਣ ਵਾਲੇ ਸਾਲਾਂ ਦੇ ਵਿੱਚ ਜਿਹੜਾ ਬੱਚਿਆਂ ਦਾ ਫਿਊਚਰ ਆ, ਤੁਸੀਂ ਕਿਵੇਂ ਦੇਖਦੇ ਹੋ? ਕੀ ਲੱਗਦਾ ਤੁਹਾਨੂੰ, ਇਹ ਜਿਹੜੀ ਪਰਸੈਂਟੇਜ ਆ ਅੱਗੇ ਸਾਲਾਂ ਦੇ ਵਿੱਚ ਹੋਰ ਵਧੇਗੀ ਜਾਂ ਫਿਰ ਮਤਲਬ ਕੀ ਕੀ ਕੁਝ ਹੋਣ ਵਾਲਾ ਹੈ?
ਦੇਖੋ, ਅੱਜ ਦਾ ਜਿਹੜਾ ਜਿੱਦਾਂ ਗਲੋਬਲ ਅਸੀਂ ਕਹਿੰਦੇ ਹਾਂ ਵੀ ਇੱਕ ਤਾਂ ਸੰਸਾਰ ਇੱਕ ਪਿੰਡ ਵਾਂਗ ਹੀ ਆ, ਹੈ ਨਾ। ਉਹ ਤਾਂ ਤਰੱਕੀ ਕਿਸੇ ਨੇ ਵੀ ਜੇ ਕਰਨੀ ਆ ਅਤੇ ਉਹ ਤਾਂ ਬਾਹਰ ਜਾ ਕੇ ਕੈਨੇਡਾ, ਅਮਰੀਕਾ ਵੀ ਉਨੀ ਮਿਹਨਤ ਕਰਨੀ ਪੈਂਦੀ ਆ। ਉਨੀ ਮਿਹਨਤ ਤੁਸੀਂ ਇੱਥੇ ਕਰੋਗੇ, ਇੱਥੇ ਵੀ ਤੁਸੀਂ ਅੱਗੇ ਕਾਮਯਾਬ ਬਣ ਸਕਦੇ ਆ। ਪਰ ਉਹਦੇ ਵਿੱਚ ਇੱਕੋ ਹੀ ਚੀਜ਼ ਆ ਵੀ ਬੱਚਿਆਂ ਨੂੰ ਜਿਹੜਾ ਆ ਆਪਣਾ ਮਿਹਨਤ ਜਿਹੜੀ ਆ ਉਹ ਕਰਨੀ ਚਾਹੀਦੀ ਆ। ਬੱਚਿਆਂ ਦਾ ਉੱਧਰੋਂ ਰੁਝਾਨ ਹਟੇਗਾ ਤਾਂ ਇੱਥੇ ਪੜ੍ਹਨ 'ਚ ਲੱਗੇਗਾ, ਤਾਂ ਅਸੀਂ ਮਿਹਨਤ ਕਰਾਵਾਂਗੇ। ਅਤੇ ਸਾਡੇ ਕਾਲਜ ਤਾਂ ਜਿਹੜੇ ਟਰਡੀਸ਼ਨਲ ਕਾਲਜ ਨੇ, ਕਨਵੈਨਸ਼ਨਲ ਕਾਲਜ ਨੇ, ਇਹ ਤਾਂ ਅਸੀਂ ਤਾਂ ਬੱਚੇ ਦੀ ਓਵਰਆਲ ਡਿਵੈਲਪਮੈਂਟ 'ਤੇ ਅੱਗੇ ਹੀ ਬੜਾ ਧਿਆਨ ਦਿੰਦੇ ਹਾਂ ਕਿ ਜੇ ਬੱਚਾ ਪੜ੍ਹਾਈ 'ਚ ਆਇਆ, ਉਹ ਆਪਣਾ ਸਿਲੇਬਸ ਵੀ ਕਰੇ, ਸਿਲੇਬਸ ਦੇ ਨਾਲ ਉਹਨੂੰ ਜਿਹੜੀਆਂ ਕੋ ਕਰੀਕੂਲਰ ਐਕਟੀਵਿਟੀਜ਼ ਆ, ਚਾਹੇ ਸਪੋਰਟਸ ਆ, ਚਾਹੇ ਕਲਚਰਲ ਐਕਟੀਵਿਟੀਜ਼ ਆ, NCC ਆ, NSS ਆ, ਔਰ ਬਹੁਤ ਵੱਡਾ ਸਾਡੇ ਕਾਲਜ ਦੇ ਵਿੱਚ ਇਸ ਤੋਂ ਇਲਾਵਾ ਬੜਾ ਇਨਫਰਾਸਟਰਕਚਰ ਆ, ਵੱਡੀ ਲਾਇਬ੍ਰੇਰੀ ਆ ਕਿ ਉਹਦੇ ਵਿੱਚ ਬੱਚੇ ਜਿਹੜੇ ਆ ਉਹ ਸਾਰੀਆਂ ਚੀਜ਼ਾਂ ਦਾ ਉਹਨਾਂ ਦਾ ਫਾਇਦਾ ਲੈ ਸਕੇ। ਅਸੀਂ ਬੱਚਿਆਂ ਦੇ ਅੱਗੇ ਵੀ ਭਾਵੇਂ ਥੋੜ੍ਹੀ ਐਡਮਿਸ਼ਨ ਘੱਟ ਵੀ ਆ, ਬੜਾ ਜਿਹੜਾ ਪਿਛਲਾ ਹਾਰਡ ਟਾਈਮ ਚੱਲ ਰਿਹਾ, ਖਾਸ ਕਰਕੇ ਕਰੋਨਾ ਤੋਂ ਬਾਅਦ ਪੰਜਾਬ ਦੇ ਏਡਡ ਕਾਲਜਸ ਦਾ ਬੜਾ ਮੰਦੀ ਹਾਲਾਤ ਦੇ ਵਿੱਚ ਚੱਲ ਰਿਹਾ, ਉਸ ਦੇ ਵਿੱਚ ਵੀ ਅਸੀਂ ਆਪਣੇ ਫਰਜ਼ਾਂ ਤੋਂ ਭੱਜੇ ਨਹੀਂ ਹੈ। ਉਸ ਵਿੱਚ ਵੀ ਆਪਣੇ ਫਰਜ਼ ਅਸੀਂ ਬੜੇ ਚੰਗੇ ਤਰੀਕੇ ਨਾਲ ਨਿਭਾਏ ਆ। ਜੇ ਬੱਚੇ ਆਉਣਗੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਅਤੇ ਅਸੀਂ ਜਿਹੜੀ ਆ ਸਾਡੀ ਡਿਊਟੀ ਬਣਦੀ ਆ ਕਿ ਬੱਚਿਆਂ ਦਾ ਭਵਿੱਖ ਸਵਾਰਨਾ, ਉਹਨਾਂ ਦੀ ਇੱਥੇ ਓਵਰਆਲ ਡਿਵੈਲਪਮੈਂਟ ਕਰਨੀ, ਅਕੈਡਮਿਕਸ ਦੇ ਨਾਲ ਜਿਹੜੀਆਂ ਐਕਟੀਵਿਟੀਆਂ ਉੱਤੇ ਅਸੀਂ ਪੂਰਾ ਧਿਆਨ ਦਿਆਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਲਾਲਪੁਰ ਖਾਲਸਾ ਕਾਲਜ ਦੇ ਪ੍ਰਿੰਸੀਪਲ ਡਾਕਟਰ ਜਸਪਾਲ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਜਲੰਧਰ ਦੇ ਖਾਲਸਾ ਕਾਲਜ ਦੇ ਵਿੱਚ ਵੀ ਜੋ ਐਡਮਿਸ਼ਨ ਦੀ ਦਰ ਹੈ, ਉਸ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ। ਲਗਾਤਾਰ ਵਿਦਿਆਰਥੀ ਜਿਹੜੇ ਨੇ ਹੁਣ ਕਾਲਜਸ ਦੇ ਵਿੱਚ, ਪੰਜਾਬ ਦੇ ਹੀ ਕਾਲਜਸ ਦੇ ਵਿੱਚ ਰਹਿ ਕੇ ਪੜ੍ਹਨਾ ਚਾਹੁੰਦੇ ਨੇ। ਇੱਥੋਂ ਆਪਾਂ ਅੰਦਾਜ਼ਾ ਵੀ ਲਗਾ ਸਕਦੇ ਹਾਂ ਕਿ ਕਿਤੇ ਨਾ ਕਿਤੇ ਜੋ ਬਾਹਰ ਜਾਣ ਦਾ ਰੁਝਾਨ ਹੈ ਬੱਚਿਆਂ ਦਾ, ਉਹ ਘਟਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਕੈਨੇਡਾ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਖਬਰਾਂ ਇਹੋ ਜਿਹੀਆਂ ਸੁਣਦੇ ਹਾਂ ਕਿ ਉੱਥੇ ਰੁਜ਼ਗਾਰ ਦੀ ਵੀ ਦਿੱਕਤ ਹੈ। ਆਸਟ੍ਰੇਲੀਆ ਦੀ ਗੱਲ ਕਰੀਏ, ਉੱਥੇ ਦਾ ਫੀਸ ਸਟਰਕਚਰ ਬਹੁਤ ਮਹਿੰਗਾ ਹੈ ਤੇ ਇਵੇਂ ਬੱਚਿਆਂ ਨੂੰ ਵਿਦੇਸ਼ ਜਾਣ ਲਈ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤਾਂ ਹੁਣ ਬੱਚੇ ਜਿਹੜੇ ਨੇ ਉਹਨਾਂ ਦਾ ਰੁਝਾਨ ਕਾਲਜਸ ਦੇ ਵਿੱਚ ਪੜ੍ਹਨ ਦੇ ਵੱਲ ਜ਼ਿਆਦਾ ਬੱਚੇ ਜਿਹੜੇ ਨੇ ਫੋਕਸਡ ਹੋਏ ਨੇ। ਫਿਲਹਾਲ ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, ਡੇਲੀ ਪੋਸਟ, ਜਲੰਧਰ।